ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੈ ਕੇ ਜਿਹੜੇ ਲਾਪਤਾ ਹੋਏ, ਖੂਬ ਸਿਆਸਤ ਹੋ ਰਹੀ ਹੈ, ਚਾਹੇ aam aadmi party ਹੈ, ਕਿਹਾ ਯਾਰ ਉਹ ਵੀ ਸਿਆਸਤ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਇਸ ਮਸਲੇ ਤੇ ਬੋਲ ਰਹੀ ਹੈ, ਪਰ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕੀ ਕਿਹਾ?
ਦੇਖੋ, ਸਭ ਤੋਂ ਵੱਡੀ ਗੱਲ ਕਿ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾਂ ਨੇ ਇਸ ਮਸਲੇ ਤੇ ਬੜੀ ਡਿਟੇਲ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈਗੀ ਔਰ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਉਹਨਾਂ ਨੇ ਮੁੱਦਾ ਉਠਾਇਆ ਹੈਗਾ। ਬੜੀ ਗੰਭੀਰਤਾ ਦਿਖਾਈ ਹੈਗੀ ਪੰਜਾਬ ਸਰਕਾਰ ਨੇ ਇਸ ਮਸਲੇ ਦੇ ਵਿੱਚ। ਹੁਣ ਅੱਜ ਹਰਜਿੰਦਰ ਸਿੰਘ ਧਾਮੀ ਸਾਹਿਬ ਹੋਣਾਂ ਨੇ ਬੋਲਤਾ ਦਿੱਤਾ ਹੈਗਾ, ਜਵਾਬ ਦਿੱਤਾ ਹੈਗਾ। ਹੁਣ ਸਵਾਲ ਹੈ ਕਿ ਇਹਦੇ 'ਚ ਮਸਲਾ ਕੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸਲ ਦੇ ਵਿੱਚ ਇਹ ਬਹੁਤ ਵੱਡਾ ਉਹਨਾਂ ਦਾ ਫੇਲੀਅਰ ਸੀ। ਇਸ ਮਸਲੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਉਹ ਹੱਲ ਨਹੀਂ ਕਰ ਪਈ ਹੈਗੀ, ਦੇਰੀ ਬਹੁਤ ਜ਼ਿਆਦਾ ਕਰ ਦਿੱਤੀ ਹੈਗੀ। ਤੇ ਇੱਥੇ ਆਪਾਂ ਇਹ ਵੀ ਨਹੀਂ ਕਰ ਕਹਿ ਸਕਦੇ ਕਿ ਦੇਰ ਆਏ ਦਰੁਸਤ ਆਏ। ਐਡੀ ਵੱਡੀ ਦੇਰੀ ਕੀਤੀ, ਉਹ ਗੁਨਾਹ ਬਣ ਗਿਆ, ਉਹ ਜੁਰਮ ਬਣ ਗਿਆ ਹੈਗਾ। ਬਹੁਤ ਸਾਰੇ ਲੋਕ ਮੰਨਦੇ ਨੇ ਕਿ ਇਹ ਵਿੱਤੀ ਗੜਬੜੀ ਹੋਈ ਆ, ਘੁਟਾਲਾ ਹੋਇਆ ਵਾ।
ਜੀ।
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਹੈ, ਇਹਦੇ 'ਚ ਕੋਈ ਦੋ ਨਾਮ ਰਾਵਾਂ ਨਹੀਂ ਆ। ਪਰ ਤੁਸੀਂ ਕੀਤਾ ਕਦੋਂ? ਜਦੋਂ ਬਹੁਤ ਸਾਰਾ ਰੌਲਾ ਬਣ ਗਿਆ ਤੇ ਤੁਹਾਡੀ ਗਲੀ ਦੇ ਗਲੇ ਦਾ ਹੱਡੀ ਬਣ ਗਈ ਹੈਗੀ।
ਜੀ।
ਕਿਉਂਕਿ ਅਕਾਲੀ ਦਲ ਪਹਿਲਾਂ ਹੀ ਬੈਕਫੁੱਟ ਤੇ ਆਇਆ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਬੈਕਫੁੱਟ ਤੇ ਆਈ, ਸ਼੍ਰੋਮਣੀ ਕਮੇਟੀ ਪਹਿਲਾਂ ਹੀ ਦੋਖੀ ਸੀ, ਅਕਾਲੀ ਦਲ ਪਹਿਲਾਂ ਹੀ ਦੋਖੀ ਸੀ। ਸੌਦਾ ਸਾਧ ਨੂੰ ਮਾਫ ਕਰਨਾ, ਸੌਦਾ ਸਾਧ ਨੂੰ ਮਾਫ ਕਰਨ ਤੋਂ ਇਲਾਵਾ ਜਥੇਦਾਰਾਂ ਨੂੰ ਘਰ ਬੁਲਾਉਣਾ, ਹੁਕਮ ਦੇਣਾ, ਮਾਫੀ ਦੇਣੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨੇ ਚੋਂ ਕਰੀਬ ਕਰੀਬ ਇੱਕ ਕਰੋੜ ਰੁਪਈਏ ਦੇ ਇਸ਼ਤਿਹਾਰ ਜਾਰੀ ਕਰਨੇ, ਉਹ ਪਹਿਲਾਂ ਹੀ ਲੋਕਾਂ ਦੀਆਂ ਜਿਹੜਾ ਵਾ ਦੋਸ਼ੀ ਬਣ ਚੁੱਕੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਇੱਕ ਉਸ ਤੋਂ ਵੱਡਾ ਮਸਲਾ ਆ ਗਿਆ ਜਿਹੜਾ ਇਹ ਮਸਲਾ ਤੁਰੰਤ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਸੀ। ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਪਹਿਲਾਂ ਓਪਨ ਸੀ, ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਪ੍ਰਾਈਵੇਟ ਪਬਲਿਸ਼ਰ ਵੀ ਸੀ, ਲੋਕੀ ਲੈ ਜਾਂਦੇ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ, ਉਦੋਂ ਦਾ ਸਾਰਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਹੱਥੀਂ ਲੈ ਲਿਆ।
ਜੀ।
ਉਹਦੇ ਨਾਲ ਇੱਕ ਤੇ ਨੰਬਰ ਲਾਉਣੇ ਸ਼ੁਰੂ ਕਰ ਦਿੱਤੇ ਹੈਗੇ ਕਿ ਪਤਾ ਲੱਗ ਜੂਗਾ ਕਿ ਕਿਸੇ ਨੇ ਆਪਣੇ ਘਰ ਬੜੇ ਅਦਬ ਸਤਿਕਾਰ ਦੇ ਨਾਲ ਮਹਾਰਾਜ ਦਾ ਸਰੂਪ ਰੱਖਿਆ ਜਾਂ ਹੋਰ ਸਿੰਘ ਸਭਾਵਾਂ ਜਾਂ ਹੋਰ ਜਿੱਥੇ ਜਿੱਥੇ ਜਿਹੜੀਆਂ ਸਿੱਖ ਸਭਾਵਾਂ ਉਹਨਾਂ ਨੇ ਕਿੱਥੇ ਕਿੱਥੇ ਮਹਾਰਾਜ ਦਾ ਸਰੂਪ ਲੈ ਕੇ ਗਏ ਨੇ, ਉਹ ਪੂਰੀ ਜਿਹੜੀ ਡਿਟੇਲ ਆ ਉਹ ਨੰਬਰਾਂ ਦੇ ਵਿੱਚ ਤੇ ਰਜਿਸਟ੍ਰੇਸ਼ਨ ਜਦੋਂ ਕੀਤੀ ਜਾਂਦੀ ਆ ਉਹ ਪੂਰਾ ਰਿਕਾਰਡ ਹੁੰਦਾ। ਹੁਣ ਸਵਾਲ ਹੈ ਕਿ ਇਹਦੇ 'ਚ ਉਸ ਸਮੇਂ ਦੇ ਜਿਹੜੇ ਪ੍ਰਧਾਨ, ਉਸ ਸਮੇਂ ਦੇ ਸੈਕਟਰੀ, ਉਸ ਸਮੇਂ ਦੇ ਜਿਨ੍ਹਾਂ ਨੇ ਆਡਿਟ ਕੀਤਾ ਹੈਗਾ, ਜਿਹੜੇ ਜ਼ਿੰਮੇਵਾਰ ਸੀ, ਉਹਨਾਂ ਦੇ ਖਿਲਾਫ ਪਹਿਲਾਂ ਹੀ ਪ੍ਰੋਪਰ ਜਿਹੜੀ ਹੈ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਸੀ। ਮੌਕੇ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਚਾਹੇ ਉਹ ਅਵਤਾਰ ਸਿੰਘ ਮੱਕੜ, ਚਾਹੇ ਉਹ ਗੋਬਿੰਦ ਸਿੰਘ ਲੌਂਗੋਵਾਲ, ਚਾਹੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਚਾਹੇ ਜਾਂ ਹੁਣ ਫਿਰ ਹਰਜਿੰਦਰ ਸਿੰਘ ਧਾਮੀ ਸਾਹਿਬ, ਇਹ ਡਰਦੇ ਰਹੇ ਲੋਕਾਂ ਤੋਂ ਜਾਂ ਅਕਾਲੀ ਦਲ ਤੋਂ ਡਰਦੇ ਰਹੇ ਹੈਗੇ ਨੇ।
ਇਹ ਪ੍ਰੋਪਰ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਪਰ ਜਨਤਕ ਨਹੀਂ ਕੀਤੀ।
ਜੀ।
ਸਜ਼ਾ ਦੇਣੀ ਚਾਹੀਦੀ, ਜਨਤਕ ਦੱਸਦੇ ਹੈਗੇ। ਇਹ ਮਿਸਾਲੀ ਸਜ਼ਾ ਹੋਣੀ ਚਾਹੀਦੀ ਸੀ। ਜਿਸ ਵੀ ਬੰਦੇ ਨੇ ਗੁਨਾਹ ਕੀਤਾ ਉਹਨੂੰ ਮਿਸਾਲੀ ਸਜ਼ਾ ਦੇਣੀ ਚਾਹੀਦੀ ਸੀ। ਤੁਸੀਂ ਚੋਰਾਂ ਨੂੰ ਚੋਰੀ ਰੂਪ ਦੇ ਵਿੱਚ ਸਜ਼ਾ ਨਹੀਂ ਦੇ ਸਕਦੇ ਹੈਗੇ ਜਿਨ੍ਹਾਂ ਨੇ ਗੁਨਾਹ ਕੀਤਾ। ਹੁਣ ਗੁਨਾਹ ਕੀ ਹੋਇਆ ਅਸਲ ਦੇ ਵਿੱਚ? ਜਿਹੜੇ ਉੱਥੇ ਇੱਕ ਕਲਰਕ ਗੁਰਮਤਿ ਲਿਟਰੇਚਰ ਇੱਕ ਵਿੰਗ ਆ, ਉੱਥੋਂ ਹੀ ਪੂਰੀ ਹੁੰਦੀ ਹੈ ਸ਼ੁਰੂਆਤ ਕਿ ਜਦੋਂ ਇਹ ਮਹਾਰਾਜ ਦੇ ਸਰੂਪ ਪਾਵਨ ਪ੍ਰਿੰਟ ਕਰਵਾਏ ਜਾਂਦੇ ਨੇ, ਪਹਿਲਾਂ ਅਨਬਾਈਡ ਬਾਈਡ ਜਿਲਦਾਂ ਨਹੀਂ ਹੁੰਦੀਆਂ, ਇਹ ਬਾਈਂਡਿੰਗ ਨਹੀਂ ਹੁੰਦੀ, ਫਿਰ ਇਹਨਾਂ ਕੋਲ ਰਿਕਾਰਡ ਆਉਂਦਾ ਹੈਗਾ।
ਜੀ, ਬਾਈਂਡਿੰਗ ਨਹੀਂ ਹੁੰਦੀ,
ਫਿਰ ਜਦੋਂ ਪੂਰੀ ਬਾਈਂਡਿੰਗ ਹੋ ਜਾਂਦੀ ਆ ਜਿਲਦਾਂ, ਫਿਰ ਉਹਨੂੰ ਸੰਪੂਰਨ ਆਪਾਂ ਕਹਿ ਸਕਦੇ ਕਿ ਮਹਾਰਾਜ ਦਾ ਪਾਵਨ ਸਰੂਪ ਬਣ ਚੁੱਕਾ, ਜਦੋਂ ਪੂਰੀ ਪ੍ਰੋਪਰ ਮੁਕੰਮਲ ਰੂਪ ਦੇ ਵਿੱਚ ਪਹਿਲਾਂ ਪ੍ਰਿੰਟ ਹੋਊਗਾ, ਫਿਰ ਆਊਗਾ, ਫਿਰ ਜਿਲਦਾਂ ਤਿਆਰ ਹੋਣਗੀਆਂ। ਇਹ ਹੈ।
ਜੀ।
ਹੁਣ ਜਦੋਂ ਪੂਰਨ ਤੌਰ ਤੇ ਫਿਰ ਇਹ ਠੇਕੇਦਾਰ ਨੂੰ ਕੰਮ ਦਿੱਤਾ ਜਾਂਦਾ ਜਿਲਦਾਂ ਤਿਆਰ ਕਰਨ, ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ। ਹੁਣ ਇਹ ਉੱਥੇ ਜਿਹੜੀ ਜਿਹੜਾ ਉਹ ਜਿੰਨਾ ਕੋਈ ਪੂਰਾ ਰਿਕਾਰਡ ਹੋਣਾ, ਉਹ ਗੱਲ ਦੋ ਹਜ਼ਾਰ ਤੇਰਾਂ ਚੌਦਾਂ ਫਿਰ ਚੌਦਾਂ ਪੰਦਰਾਂ ਦੇ ਵਿੱਚ ਇਹ ਜਿਹੜੇ ਪਾਵਨ ਸਰੂਪ ਆ, ਇੱਕ ਵਾਰ ਦੋ ਸੌ ਇੱਕ ਵਾਰ ਡੇਢ ਸੌ ਦੇ ਕਰੀਬ ਨੇੜੇ ਤੇੜੇ ਜਿਹੜੇ ਪ੍ਰਿੰਟ ਕਰਵਾਏ। ਫਿਰ ਜਦੋਂ ਦੋ ਹਜ਼ਾਰ ਅਠਾਰਾਂ ਜਦੋਂ ਆਡਿਟ ਹੁੰਦਾ, ਆਡਿਟ ਆਡਿਟ ਦੇ ਵਿੱਚ ਪਤਾ ਲੱਗਦਾ ਹੈਗਾ ਕਿ ਪੂਰਾ ਮਸਲਾ ਕੀ ਹੈ ਕਿ ਰਸੀਦਾਂ ਕਿੱਥੇ ਨੇ
ਜੀ,
ਜਿਹੜੇ ਪਾਵਨ ਸਰੂਪ ਕਰਵਾਏ ਨੇ ਉਹਦੀਆਂ ਰਸੀਦਾਂ ਕਿੱਥੇ ਨੇ।
ਜੀ।
ਪਹਿਲਾਂ ਇੱਕ ਮਹਾਰਾਜ ਦੇ ਸਰੂਪ ਦੀ ਜਿਹੜੀ ਮਾਣ ਭੇਟਾ ਉਹ ਪੰਦਰਾਂ ਸੌ ਹੀ, ਹੁਣ ਸ਼ਾਇਦ ਇੱਕੀ ਸੌ ਰੁਪਏ ਕਰ ਦਿੱਤੀ ਹੈਗੀ ਆ। ਹੁਣ ਉਹ ਗਏ ਕਿੱਥੇ ਨੇ? ਆਪਾਂ ਮੰਨ ਕੇ ਜਦੋਂ ਤਿੰਨ ਸੌ ਅਠਾਈ ਹੈ, ਤਿੰਨ ਸੌ ਅਠਾਈ ਨੂੰ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਲਓ ਜਾਂ ਇੱਕੀ ਸੌ ਰੁਪਏ ਦੇ ਹਿਸਾਬ ਦੇ ਨਾਲ ਉਹ ਸਾਢੇ ਸੱਤ ਅੱਠ ਲੱਖ ਰੁਪਈਆ ਬਣ ਜਾਂਦਾ ਹੋਊਗਾ।
ਜੀ।
ਉਹ ਜਿਹੜਾ ਸਾਢੇ ਸੱਤ ਅੱਠ ਲੱਖ ਰੁਪਈਆ ਬਣਦਾ ਹੈਗਾ ਉਹ ਜਮ੍ਹਾਂ ਨਹੀਂ ਹੋਇਆ ਅਸਲ ਦੇ ਵਿੱਚ। ਉਹਦਾ ਰੌਲਾ ਪੈ ਗਿਆ ਕਿ ਜਿਹਨੂੰ ਆਪਾਂ ਹੁਣ ਉਹ ਸ਼ਬਦ ਨਹੀਂ ਵਰਤ ਸਕਦੇ ਕਿ ਉਹਨੂੰ ਆਪਾਂ ਕਹਿੰਦੇ ਕਿ ਗਾਇਬ ਜਾਂ ਲਾਪਤਾ।
ਜੀ।
ਉਹ ਹੁਣ ਜਿਹੜਾ ਉੱਥੇ ਬੰਦੇ ਸੀ ਉਹਨੇ ਰਿਕਾਰਡ ਜਿਹਨੂੰ ਜਿਹਨੂੰ ਦਿੱਤੇ ਹੈਗੇ ਨੇ ਉਹ ਕਿੱਥੇ ਕਿੱਥੇ ਗਏ ਹੈਗੇ ਨੇ। ਔਰ ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਜਿਹੜੇ ਅੱਜ ਕੱਲ੍ਹ ਅਕਾਲੀ ਦਲ ਨੂੰ ਬੜੀਆਂ ਸ਼ਰੇਆਮ ਗਾਲਾਂ ਕੱਢਦੇ ਹੈਗੇ ਨੇ, ਜਿਹੜੇ ਬੜੇ ਪਾਕ ਪਵਿੱਤਰ ਬਣੇ ਹੋਏ ਨੇ, ਕਈਆਂ ਨੇ ਤੇ ਚੌਦਾਂ ਚੌਦਾਂ ਆਪਣੇ ਲੈਟਰ ਪੈਡ ਤੇ ਪਾਵਨ ਸਰੂਪ ਜਾਰੀ ਕਰਵਾਏ ਹੈਗੇ ਨੇ। ਇੱਕ ਦੁਆਬੇ ਦੇ ਵਿੱਚ ਇੱਕ ਅਜਿਹੀ ਡੇਰਾ ਵਾ ਜਿੱਥੇ ਸੌ ਦੇ ਕਰੀਬ ਪਾਵਨ ਸਰੂਪ ਰੱਖੇ ਹੋਏ ਨੇ, ਬੰਦ ਕਮਰਿਆਂ ਦੇ ਵਿੱਚ ਰੱਖੇ ਹੋਏ ਨੇ, ਏਸੀ ਲਾਏ ਹੋਏ ਨੇ।
ਜੀ
ਕੀ ਉਸ ਇਲਾਕੇ ਦੇ ਵਿੱਚ ਸੌ ਪਾਠੀ ਹੈਗੇ ਨੇ?
ਕੀ ਸਵੇਰੇ ਸ਼ਾਮ ਨਿਤਨੇਮ ਹੁੰਦਾ ਹੋਊਗਾ? ਉਹ ਆਪਣੇ ਆਪ 'ਚ ਵੱਡਾ ਸਵਾਲ ਹੈ। ਹੁਣ ਸਤਿਕਾਰ ਕਮੇਟੀ ਵਾਲੇ ਉੱਥੇ ਰੌਲਾ ਪਾਉਂਦੇ ਹੈਗੇ ਨੇ, ਪਰ ਉੱਥੇ ਇੱਕ ਬਹੁਤ ਵੱਡਾ ਸ਼੍ਰੋਮਣੀ ਕਮੇਟੀ ਦਾ ਅਧਿਕਾਰੀ ਰਹਿ ਚੁੱਕਾ ਜਿਹੜਾ ਉਸ ਬਾਬੇ ਨੂੰ ਸ਼ੈਲਟਰ ਕਰਦਾ ਅੱਜ ਵੀ।
ਜੀ।
ਇੱਦਾਂ ਦੇ ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਕਿਉਂਕਿ ਜਦੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ ਦੋ ਹਜ਼ਾਰ ਪੰਦਰਾਂ ਦੇ, ਉਸ ਤੋਂ ਬਾਅਦ ਰੂਲ ਬਣਾਏ ਗਏ ਨੇ ਕਿ ਜਿਸ ਨੂੰ ਵੀ ਮਹਾਰਾਜ ਦਾ ਸਰੂਪ ਚਾਹੀਦਾ ਜਾਂ ਮਹਾਰਾਜ ਦੀ ਬੀੜ ਚਾਹੀਦੀ ਹੈਗੀ ਆ, ਉਹ ਇੱਕ ਪਰਫਾਰਮਾ ਬਣਾਇਆ ਗਿਆ ਕਿ ਇਲਾਕੇ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਉਹ ਸਿਫਾਰਿਸ਼ ਕਰੇਗਾ, ਫਿਰ ਉੱਥੇ ਜਿਹੜਾ ਲੋਕਲ ਇੰਸਪੈਕਟਰ ਹੁੰਦਾ ਤਸਦੀਕ ਕਰੇਗਾ, ਫਿਰ ਸਕੱਤਰ ਕੋਲ ਆਏਗਾ, ਫਿਰ ਅੱਜ ਕੱਲ੍ਹ ਮਹਾਰਾਜ ਦੇ ਸਰੂਪ ਜਿਹੜੇ ਨੇ ਲੋਕਾਂ ਨੂੰ ਬੜੇ ਅਦਬ ਦੇ ਨਾਲ ਮਰਿਆਦਾ ਦੇ ਤਹਿਤ ਜਾਰੀ ਹੁੰਦੇ ਹੈਗੇ ਨੇ। ਇਹ ਅਸਲ ਦੇ ਵਿੱਚ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸ਼ੁਰੂਆਤੀ ਤੌਰ ਤੇ ਟੈਕਲ ਨਹੀਂ ਕੀਤਾ। ਹੁਣ ਦੂਜੀ ਗੱਲ ਹੈ ਕਿ ਜਿਸ ਬੰਦੇ ਦੀ ਜ਼ਿੰਮੇਵਾਰੀ ਉਹਨੇ ਸੋ ਉਹਨੇ ਉਸ ਸਮੇਂ ਕਹਿੰਦੇ ਪੈਸੇ ਜਿੰਨੇ ਵੀ ਇਕੱਠੇ ਹੋਏ, ਪਤਾ ਨਹੀਂ ਆਪਣਾ ਧੀ ਜਾਂ ਪੁੱਤ ਕੈਨੇਡਾ ਭੇਜ ਦਿੱਤਾ ਹੈਗਾ। ਔਰ ਇੱਕ ਜਿਹੜੀ ਉਸ ਤੋਂ ਸਭ ਤੋਂ ਵੱਡਾ ਦੋਖੀ ਦੋਸ਼ੀ ਬੰਦਾ, ਜਿਹੜੀ ਜ਼ਿੰਮੇਵਾਰੀ ਬੰਦੀ ਉਸ ਸਮੇਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸਕੱਤਰ ਰੂਪ ਸਿੰਘ ਹੋਣੀ। ਹੁਣ ਰੂਪ ਸਿੰਘ ਹੋਣੀ ਵੀ ਜਦੋਂ ਵਿਵਾਦ ਉੱਠਿਆ ਉਹ ਕੈਨੇਡਾ ਭੱਜ ਗਿਆ। ਹੁਣ ਇਹੋ ਜਿਹੇ ਲੋਕਾਂ ਨੂੰ ਫੜਨਾ ਚਾਹੀਦਾ ਕਿ ਨਹੀਂ ਫੜਨਾ ਚਾਹੀਦਾ? ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਪੂਰੇ ਮਰਿਆਦਾ ਪੜ੍ਹਾ ਦਿੱਤੀ ਹੈਗੀ, ਰੂਲ ਪੜ੍ਹਾ ਦਿੱਤੇ ਹੈਗੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਵਿਸ ਰੂਲ ਪੜ੍ਹਾ ਦਿੱਤੇ ਹੈਗੇ, ਫਿਰ ਡਾਕਟਰ ਈਸ਼ਰ ਸਿੰਘ ਹੋਣਾ ਦੀ ਰਿਪੋਰਟ ਵੀ ਪੜ੍ਹਾ ਦਿੱਤੀ ਹੈਗੀ ਕਿ ਥਾਣੇ ਕਚਹਿਰੀਆਂ ਦੇ ਵਿੱਚ ਰਿਸ਼ਵਤ ਚੱਲਦੀ ਹੈਗੀ ਹੈ, ਤੇ ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਹੈ ਔਰ ਕੋ ਕਪੈਸਿਟੀ ਆ, ਉਹਨਾਂ ਨੇ ਸਜ਼ਾ ਦੇ ਦਿੱਤੀ ਹੈ। ਉਹ ਬੰਦਿਆਂ ਦੇ ਖਾਤਿਆਂ 'ਚੋਂ ਪੈਸੇ ਅਸੀਂ ਜਮ੍ਹਾਂ ਕਰ ਲਏ, ਉਹਨਾਂ ਦੀਆਂ ਸੇਵਾਵਾਂ ਅਸੀਂ ਰੱਦ ਕਰ ਦਿੱਤੀਆਂ ਹੋਈਆਂ ਨੇ। ਉਹਨਾਂ 'ਚੋਂ ਬਹੁਤ ਸਾਰੇ ਤਿੰਨ ਜਣਿਆਂ ਦੀ ਮੌਤ ਹੋ ਚੁੱਕੀ ਆ, ਤਿੰਨ ਜਣੇ ਬਾਹਰ ਭੱਜ ਗਏ ਨੇ, ਬਾਕੀ ਜਿਹੜੇ ਨੇ ਹਾਈ ਕੋਰਟ 'ਚ ਨੇ। ਹਾਈ ਕੋਰਟ ਦਾ ਵੀ ਜਿਵੇਂ ਅੱਜ ਨਾ ਧਾਮੀ ਸਾਹਿਬ ਨੇ ਅੱਜ ਦੱਸਿਆ ਹੈਗਾ, ਪੰਜਾਬ ਸਰਕਾਰ ਦਾ ਵੀ ਉਹਨਾਂ ਜ਼ਿਕਰ ਕੀਤਾ ਹੈਗਾ ਕਿ ਸਰਕਾਰ ਨੇ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਇੱਕ ਆਰਡਰ ਦਿੱਤੇ ਹੋਏ ਨੇ ਇਸ ਮਸਲੇ ਦੇ ਵਿੱਚ ਕਿ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਚ ਕਰਨ ਵਿੱਚ ਸਮਰੱਥ ਹੈ।
ਪਰ ਮੁਕੱਦਮਾ ਕਿਉਂ ਨਹੀਂ ਦਰਜ ਹੋਣਾ ਚਾਹੀਦਾ ਇਹਨਾਂ ਲੋਕਾਂ ਉੱਤੇ?
ਹੁਣ ਉਹ ਕਹਿ ਰਹੇ ਨੇ ਕਿ ਜਦ ਇਸ ਦੀ ਜਾਂਚ ਮੁਕੰਮਲ ਹੋ ਚੁੱਕੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਤਹਿਤ ਡਾਕਟਰ ਈਸ਼ਰ ਸਿੰਘ ਹੋਣਾ ਦੀ ਅਗਵਾਈ ਦੇ ਵਿੱਚ ਕਮਿਸ਼ਨ ਬਣ ਚੁੱਕਾ, ਕਮਿਸ਼ਨ ਦੀ ਰਿਪੋਰਟ ਲਾਗੂ ਹੋ ਚੁੱਕੀ ਆ, ਸੋਲਾਂ ਬੰਦਿਆਂ ਦੀਆਂ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਹੁਣ ਇਸ ਤੋਂ ਬਾਅਦ ਉਹ ਕਹਿੰਦੇ ਕੀ ਕਰ ਸਕਦੇ ਨੇ? ਹੁਣ ਇਹ ਸਭ ਤੋਂ ਵੱਡਾ ਸਵਾਲ ਹੈ। ਹੁਣ ਇਹ ਵੀ ਨਾ ਪੰਜਾਬ ਸਰਕਾਰ ਨੂੰ ਵੀ ਤੇ ਚਾਰ ਸਾਲ ਬਾਅਦ ਹੀ ਯਾਦ ਆਈ ਨਾ, ਸਦਭਾਵਨਾ ਦਲ ਜਿਹੜਾ ਬਣਾਇਆ ਭਾਈ ਵਡਾਲਾ ਨੇ, ਜਿਹੜੇ ਕਿਸੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਜ਼ੂਰੀ ਰਾਗੀ ਸਨ, ਉਹਨਾਂ ਨੂੰ ਕਿਉਂ ਉਦੋਂ ਕੱਢਿਆ ਗਿਆ ਤੇ ਅੱਜ ਕੱਲ੍ਹ ਕਿਉਂ ਉਹਨਾਂ ਵਾਸਤੇ ਸ਼ਰੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਲੱਗਦੇ ਨੇ? ਉਹਨਾਂ ਦੇ ਇੱਕ ਆਪਣੇ ਮਸਲੇ ਨੇ।
ਜੀ।
ਹੁਣ ਉਹ ਪਿਛਲੇ ਚਾਰ ਸਾਲ ਤੋਂ ਹੀ ਉਸੇ ਰਾਹ ਤੇ ਬੈਠੇ ਨੇ ਜਿਸ ਥਾਣੇ ਦੇ ਅੱਜ ਮੁਕੱਦਮਾ ਦਰਜ ਹੋਇਆ, ਜਿਹੜਾ ਬੀਤੇ ਦਿਨ ਹੋਇਆ ਮੁਕੱਦਮਾ ਦਰਜ ਹੋਇਆ।
ਉਦੋਂ ਸਰਕਾਰ ਨੂੰ ਯਾਦ ਨਹੀਂ ਆਈ ਚਾਰ ਸਾਲਾਂ 'ਚੋਂ।
ਹੁਣ ਇੱਕ ਸਾਲ ਵੋਟਾਂ ਨੂੰ ਰਹਿ ਗਿਆ ਨਾ, ਹੁਣ ਇਸੇ ਕਰਕੇ ਤਾਂ ਸਵਾਲ ਖੜੇ ਹੁੰਦੇ ਨੇ।
ਕਿ ਬੇਅਦਬੀਆਂ ਦੇ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਨੇ ਸਿਆਸਤ ਕੀਤੀ, ਸਰਕਾਰ ਬਣਾਈ, ਕੋਈ ਕਾਰਵਾਈ ਨਹੀਂ ਹੋਈ। ਫਿਰ aam aadmi party ਨੇ ਸਿਆਸਤ ਕੀਤੀ, ਉਹਨਾਂ ਦੀ ਸਰਕਾਰ ਬਣ ਗਈ, ਕੋਈ ਕਾਰਵਾਈ ਨਹੀਂ। ਬਹੁਤ ਸਾਰੇ ਸਿੱਖਾਂ ਦੇ ਇਹੋ ਜਿਹੇ ਮਸਲੇ ਨੇ ਜਿਸ ਤੇ ਪੰਜਾਬ ਸਰਕਾਰ ਨੇ ਕਦੀ ਜ਼ਿੰਮੇਵਾਰੀ ਨਹੀਂ ਸਮਝੀ ਹੈਗੀ। ਹੁਣ ਮੌੜ ਵਾਲਾ ਬੰਬ ਬਲਾਸਟ, ਨਾ ਕਾਂਗਰਸ ਪਾਰਟੀ ਨੇ ਉਸ ਤੇ ਦੋਸ਼ੀ ਫੜੇ, ਨਾ ਇਸ ਸਰਕਾਰ ਨੇ ਫੜੇ, ਕਿਉਂਕਿ ਇਹ ਜਿਹੜਾ ਮਸਲਾ ਨਾ, ਇਸ ਮਸਲੇ ਦੇ ਨਾਲ ਜਿਹੜੀ ਆ ਸਿਆਸਤ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਨੂੰ ਚੰਗੀ ਲੱਗਦੀ, ਕਿਉਂਕਿ ਉਹਦੇ ਨਾਲ ਅਕਾਲੀ ਦਲ ਕਮਜ਼ੋਰ ਹੁੰਦਾ, ਕਿਉਂਕਿ ਜਿਹੜੀ ਜੜ੍ਹ ਉਹ ਅਕਾਲੀ ਦਲ ਆ। ਅਕਾਲੀ ਦਲ ਜਿਹੜੀ ਆ ਸ਼੍ਰੋਮਣੀ ਕਮੇਟੀ ਦੀ ਮਾਂ ਪਾਰਟੀ ਆ, ਤੇ ਇਸ ਕਰਕੇ ਜਿਹੜੀ ਆ ਮੋਢੇ ਵਰਤੇ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਦੇ, ਤੇ ਇਸ ਕਰਕੇ ਅਕਾਲੀ ਦਲ ਅਕਾਲੀ ਦਲ ਫਿਰ ਲੋਕੀ ਕਹਿਣਗੇ ਯਾਰ ਅਕਾਲੀ ਦਲ ਦੇ ਤਾਂ ਬਹੁਤੇ ਮਾੜੇ ਹੈਗੇ ਨੇ। ਇੱਕ ਪਾਸੇ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋ ਗਈ ਆ, ਫਿਰ ਉਹਨਾਂ ਦੀ ਅਗਵਾਈ 'ਚ ਸ਼੍ਰੋਮਣੀ ਕਮੇਟੀ ਚੱਲਦੀ ਹੈ ਕਿ ਉੱਥੇ ਮਹਾਰਾਜ ਦੇ ਸਰੂਪ ਦਾ ਰੌਲਾ ਪੈ ਗਿਆ। ਮਸਲਾ ਤੋਂ ਇੱਕ ਸਾਲ ਰਹਿ ਗਏ ਨੇ, ਉਹ ਇੱਕ ਸਾਲ ਜਿਹੜਾ ਵੇ ਇਹ ਮੁੱਦਾ ਇਹ ਚੱਲੇਗਾ। ਇਹਦੇ 'ਚ ਅਕਾਲੀ ਦਲ ਨੂੰ ਕਿੰਨਾ ਨੁਕਸਾਨ ਹੁੰਦਾ ਜਾਂ aam aadmi party ਨੂੰ ਕਿੰਨਾ ਫਾਇਦਾ ਹੁੰਦਾ, ਇਹ ਸਭ ਤੋਂ ਵੱਡੀ ਗੱਲ। ਔਰ ਇਹਦੇ 'ਚ ਹੈ ਕਿ ਇਹ ਹੈ ਕਿ ਜੇ ਕਿਵੇਂ ਅਕਾਲ ਤਖਤ ਸਾਹਿਬ ਨੇ ਵਾਰਨ ਕੀਤਾ ਹੈਗਾ, ਤਾੜਨਾ ਕੀਤੀ ਹੈ, ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਲਬ ਹੋ ਨਹੀਂ ਸਕਦੇ। ਜੇ ਕੱਲ੍ਹ ਨੂੰ ਆਪਾਂ ਮੰਨ ਕੇ ਚੱਲੀਏ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾ ਰਹੇ ਹੋ ਜਾਣਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸੰਪੂਰਨ ਸਿੱਖ ਨਹੀਂ ਆ। ਆਪਾਂ ਸਾਰੇ ਜਿਹੜੇ ਨੇ ਜਿਹੜੇ ਸਿਰ ਤੇ ਚਾਹੇ ਪੱਗਾਂ ਰੱਖੀਆਂ, ਦਾੜ੍ਹੀ ਕੱਟਦੇ, ਸਾਨੂੰ ਤੇ ਤਲਬ ਕਰ ਨਹੀਂ ਸਕਦੇ ਹੈਗੇ।
ਹੂੰ
ਹੁਣ ਇਹ ਨਾ ਹੋਵੇ ਕਿ ਮੁੱਖ ਮੰਤਰੀ ਸਾਹਿਬ ਤੇ ਤਲਬ ਨਾ ਕੀਤੇ ਜਾਣ ਤੇ ਜਿਹੜੇ ਉਸ ਦਿਨ ਉੱਥੇ ਗਏ ਸੀ, ਭਰੋਸਾ ਦੇ ਕੇ ਆਏ, ਮੰਗ ਪੱਤਰ ਲਿਆ ਤੇ ਸ਼ਾਮ ਨੂੰ ਪਰਚਾ ਦਾ, ਉਹ ਨਾ ਕਿਤੇ ਤਲਬ ਹੋ ਜਾਣ।
ਹੂੰ ਫਿਰ ਪੰਗਾ ਪੈ ਜੂ।
ਨਹੀਂ ਪੰਗਾ ਕੀ ਪਊਗਾ? ਇੱਕ ਸਿੱਖ ਵਾਸਤੇ ਤਾਂ ਬਹੁਤ ਵੱਡਾ ਹੀ ਪੰਗਾ ਨਾ ਜੀ। ਜੇ ਇੱਕ ਸਿੱਖ ਜਿਹੜਾ ਵਾ ਉਥੋਂ ਅਕਾਲ ਤਖਤ ਸਾਹਿਬ ਤੋਂ ਦਾਗੀ ਹੋ ਜਾਂਦਾ, ਤਨਖਾਹੀਆ ਕਰਾ ਦਿੱਤਾ, ਉਹਦੇ ਵਾਸਤੇ ਤਾਂ ਇੱਕ ਬਹੁਤ ਵੱਡਾ ਧੱਬਾ ਕਲੰਕ ਲੱਗ ਜਾਂਦਾ। ਇਹ ਇੱਕ ਇੱਕ ਵੱਖਰਾ ਮਸਲਾ ਉੱਠੂਗਾ। ਹੁਣ ਅੱਜ ਤੇ ਧਾਮੀ ਸਾਹਿਬ ਨੇ ਬੜਾ ਸਪਸ਼ਟ ਕਰ ਦਿੱਤਾ ਹੈਗਾ, ਉਹਨਾਂ ਤੇ ਸਵਰਨ ਐਸ ਐਸ ਕੋਹਲੀ ਬਾਰੇ ਵੀ ਸਪਸ਼ਟ ਕਰ ਦਿੱਤਾ ਹੈਗਾ। ਹੁਣ ਐਸ ਐਸ ਕੋਹਲੀ ਦੇ ਕਿਉਂ ਸੇਵਾਵਾਂ ਟਰਮੀਨੇਟ ਕੀਤੀਆਂ ਹੋਈਆਂ, ਉਹ ਸਾਰਿਆਂ ਨੂੰ ਪਤਾ ਹੈਗਾ। ਕੱਲ੍ਹ ਉਹ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਸਪਸ਼ਟ ਕਰ ਦਿੱਤਾ ਹੈਗਾ ਨਾ ਕਿ ਉਹ ਸ਼੍ਰੋਮਣੀ ਕਮੇਟੀ ਦਾ ਵੀ ਤੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਵੀ, ਇਸ ਕਰਕੇ ਉਹਨੂੰ ਪਾਸੇ ਕਰ ਦਿੱਤਾ ਨਾ। ਕਿ ਵੇਲੇ ਆਪਾਂ ਖਬਰਾਂ ਨਹੀਂ ਅਖਬਾਰਾਂ ਦੇ ਵਿੱਚ ਇੱਕ ਇਸ਼ਤਿਹਾਰ ਛਪੇ ਹੁੰਦੇ ਨੇ, ਬੇਦਖਲੀ ਨੋਟਿਸ, ਨਾਲੇ ਮੁੰਡੇ ਦੀ ਕਮਾਈ ਵੀ ਖਾਈ ਜਾਣੀ ਹੈਗੀ ਹੈਨਾ, ਤੇ ਫਿਰ ਬਾਅਦ ਚ ਆਪਣੀ ਚਮੜੀ ਬਚਾਉਣ ਵਾਸਤੇ ਬੇਦਖਲੀ ਨੋਟਿਸ ਕਿ ਅੱਜ ਤੋਂ ਫਲਾਨਾ ਫਲਾਨਾ ਜਿਹੜਾ ਵਾ ਸਾਡੇ ਕਹਿਣੇ ਤੋਂ ਬਾਹਰ, ਇਹਦੇ ਲੱਛਣ ਮਾੜੇ ਹੈਗੇ ਨੇ, ਇਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਇਹਨੂੰ ਅਸੀਂ ਆਪਣੀ ਚੱਲ ਤੇ ਅਚਲ ਜਾਇਦਾਦ ਤੋਂ ਅਸੀਂ ਇਹਨੂੰ ਬੇਦਖਲ ਕਰ ਦਿੰਦੇ ਨੇ।
ਜੀ ਜੀ ਹੂੰ
ਜਿਵੇਂ ਪਿੱਛੇ ਜੇ aam aadmi party ਦੇ ਐਮ ਐਲ ਏ ਨੇ ਕੀਤਾ ਸੀ ਨਾ ਕਿ ਆਪਣੀ ਜਿਹੜੀ ਮਸਲਾ ਹੱਲ ਕਰਨ ਵਾਸਤੇ ਆਪਣੇ ਬਾਪੂ ਨੂੰ ਹੀ ਬੇਦਖਲ ਕਰ ਦਿੱਤਾ ਸੀ।
ਜੀ।
ਉਹ ਵੀ ਇੱਕ ਸਿਆਸਤ ਸੀ, ਇਹ ਵੀ ਇੱਕ ਸਿਆਸਤ ਹੈ ਕਿ ਉਹਨਾਂ ਨੂੰ ਜਿਹੜਾ ਮਸਲਾ ਵਾ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਵਾ ਕੋਹਲੀ ਸਾਹਿਬ ਨੂੰ ਸਾਈਡ ਤੇ ਕਰ ਦਿੱਤਾ ਹੈਗਾ। ਹੁਣ ਆਹ ਵਾ, ਪਰ ਫਿਰ ਵੀ ਮੈਂ ਕਹਿੰਦਾ ਕਿ ਧਾਮੀ ਸਾਹਿਬ ਹੋਣਾਂ ਨੂੰ, ਜਿਹੜੇ ਉਸ ਸਮੇਂ ਜਨਰਲ ਸਕੱਤਰ ਵੀ ਰਹਿ ਚੁੱਕੇ ਨੇ, ਇਹ ਜਿਨ੍ਹਾਂ ਦੀ ਗਲਤੀ ਸੋਲਾਂ ਬੰਦਿਆਂ ਦੀ ਗਲਤੀ ਹੈਗੀ, ਇਹਨਾਂ ਨੂੰ ਉਦੋਂ ਜਿਹੜੇ ਪ੍ਰੋਪਰ ਜੇ ਇਨਵੈਸਟੀਗੇਸ਼ਨ ਹੋ ਜੀ ਉਹ ਜਨਤਕ ਕਰਨੀ ਚਾਹੀਦੀ ਸੀ, ਉਹ ਸਜ਼ਾਵਾਂ ਦੇਣੀਆਂ ਚਾਹੀਦੀਆਂ ਸੀ। ਜੇ ਅੱਜ ਪੰਜਾਬ ਸਰਕਾਰ ਤੁਸੀਂ ਕਹਿੰਦੇ ਹੋ ਕਿ ਸਿਆਸਤ ਕਰ ਰਹੀ ਹੈ ਜਾਂ ਪੰਜਾਬ ਸਰਕਾਰ ਨੂੰ ਮੌਕਾ ਦਿੱਤਾ, ਉਹ ਕਿਹਨੇ ਦਿੱਤਾ ਹੈਗਾ? ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ ਹੈਗਾ। ਤੇ ਸਰਕਾਰ ਕਹਿੰਦੀ ਸਾਡੇ ਕੋਲ ਰਾਈਟ ਹੈ। ਉਧਰੋਂ ਜਥੇਦਾਰ ਸਾਹਿਬ ਨੇ ਤਾੜਨਾ ਦਿੱਤੀ ਹੈ, ਉਧਰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤੇ ਚੱਲਾਂਗੇ, ਅੱਗੇ ਵਧਾਂਗੇ, ਕਿਉਂਕਿ ਸਾਡੇ ਕੋਲ ਵੀ ਲੋਕ ਆਏ ਨੇ। ਹੁਣ ਇਹ ਜਿਹੜਾ ਮਸਲਾ ਬਹੁਤ ਹੀ ਗੰਭੀਰ ਹੈ। ਜੇ ਤਖਤ ਤੇ ਸਰਕਾਰ ਆਹਮੋ ਸਾਹਮਣੇ ਆਉਂਦੇ ਨੇ, ਤਕਰਾਰ ਵੱਧਦਾ ਹੈਗਾ ਤੇ ਫਿਰ ਨੁਕਸਾਨ ਲਾਜ਼ਮੀ ਤੌਰ ਤੇ ਪੋਲੀਟੀਕਲ ਪਾਰਟੀਆਂ ਦਾ ਵੀ ਹੋਊਗਾ ਤੇ ਪੰਜਾਬ ਦਾ ਵੀ ਹੋਊਗਾ।
ਜੀ।